ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਪੰਜਾਬੀ ਲੋਕ ਗਾਇਕਾ Rupinder Rimpi. ਚੌਵੀ ਮਾਰਚ ਨੂੰ ਅਸੀਂ ਪਹੁੰਚ ਰਹੇ ਹਾਂ ਜੀ ਜੰਡਵਾਲਾ ਮੀਰਾ ਸਾਂਗਲਾ ਵਿਖੇ, ਜਿੱਥੇ ਗਰੀਬ ਕੰਨਿਆ ਦੀਆਂ ਸ਼ਾਦੀਆਂ ਕੀਤੀਆਂ ਜਾ ਰਹੀਆਂ। ਸੋ ਪਹਿਲਾਂ ਸਾਰੀ ਟੀਮ ਨੂੰ ਵਧਾਈਆਂ ਦਿੰਦੀ ਹਾਂ, ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਇਹਦੇ ਨਾਲ ਵੀ ਦੋ ਲਾਈਨਾਂ ਸਾਂਝੀਆਂ ਕਰਦੀ ਹਾਂ। ਤੁਸੀਂ ਮੇਰੇ Song ਸਾਰਿਆਂ ਨੇ ਸੁਣਿਆ।
ਕਈ ਸਾਲ ਹੋ ਗਏ ਤੇਰੇ ਹੋਏ ਨਾ ਦੀਦਾਰ ਵੇ, ਸਾਲ ਜਾਂ ਛਮਾਹੀ ਪੁੱਤ ਪਿੰਡ ਗੇੜਾ ਮਾਰ ਵੇ। ਕਈ ਸਾਲ ਹੋ ਗਏ ਤੇਰੇ ਹੋਏ ਨਾ ਦੀਦਾਰ ਵੇ, ਸਾਲ ਜਾਂ ਛਮਾਹੀ ਪੁੱਤ ਪਿੰਡ ਗੇੜਾ ਮਾਰ ਵੇ। ਬਿਜੀ ਲਾਈਫ ਵਿੱਚੋਂ ਟਾਈਮ ਕੱਢਣਾ ਏ ਪੈਂਦਾ, ਬਿਜੀ ਲਾਈਫ ਵਿੱਚੋਂ ਟਾਈਮ ਕੱਢਣਾ ਏ ਪੈਂਦਾ, ਤੂੰ ਹੀ ਦੱਸ ਤੇਰੇ ਬਿਨਾਂ ਕਿੰਜ ਸਾਰ ਲਾਂ। ਹਾਏ ਨਿਆਈਂ ਵਾਲੇ ਖੇਤ ਵਾਂਗੂ ਹੋਵੇ ਜੇ ਕਨੇਡਾ, ਤੈਨੂੰ ਕੋਠੇ ਤੇ ਖਲੋ ਕੇ ਪੁੱਤ ਵਾਜ ਮਾਰ ਲਾਂ। ਨਿਆਈਂ ਵਾਲੇ ਖੇਤ ਵਾਂਗੂ ਹੋਵੇ ਜੇ ਕਨੇਡਾ, ਤੈਨੂੰ ਕੋਠੇ ਤੇ ਖਲੋ ਕੇ ਧੀਏ ਵਾਜ ਮਾਰ ਲਾਂ। ਨੀ ਤੈਨੂੰ ਕੋਠੇ ਤੇ ਖਲੋ ਕੇ ਪੁੱਤ ਵਾਜ ਮਾਰ ਲਾਂ।